ਤੇ ਵੱਡੀ ਖਬਰ ਦੱਸ ਦਈਏ ਕਿ ਸਾਬਕਾ ਮੰਤਰੀ ਬਿਕਰਮ ਮਜੀਠੀਆ ਦੀ ਅੱਜ ਪੇਸ਼ੀ ਹੈ ਜਿਹੜੀ ਹੋਣ ਜਾ ਰਹੀ ਹੈ। ਐਨ ਡੀ ਪੀ ਐਸ ਐਕਟ ਦਾ ਜੋ ਕੇਸ ਸੀ, ਉਸ ਦੇ ਵਿੱਚ ਮਜੀਠੀਆ ਨੂੰ ਮੁੜ ਤੋਂ ਸੰਮਨ ਨੇ ਜਿਹੜੇ ਜਾਰੀ ਹੋਏ ਸਨ ਤੇ ਬਿਕਰਮ ਮਜੀਠੀਆ ਦੀ ਅੱਜ ਇੱਕ ਵਾਰ ਫਿਰ ਪਟਿਆਲਾ ਦੇ ਵਿੱਚ ਪੇਸ਼ੀ ਹੈ ਜਿਹੜੀ ਹੋਣ ਜਾ ਰਹੀ ਹੈ। ਸੋ ਲਗਾਤਾਰ ਡਰੱਗ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਨੇ ਜਿਹੜੇ ਘਿਰੇ ਹੋਏ ਨੇ ਤੇ ਲਗਾਤਾਰ ਉਹਨਾਂ ਤੋਂ ਪੁੱਛਗਿੱਛ ਹੈ ਜਿਹੜੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਸੋਲਾਂ ਜਨਵਰੀ ਨੂੰ ਯਾਨੀ ਕਿ ਅੱਜ ਪਟਿਆਲਾ ਦੇ ਵਿੱਚ ਪੇਸ਼ ਹੋਣ ਦੇ ਹੁਕਮ ਨੇ ਜਿਹੜੇ ਜਾਰੀ ਕੀਤੇ ਗਏ ਸਨ। ਉੱਥੇ ਸਿੱਟ ਨੇ ਸਾਬਕਾ ਮੰਤਰੀ ਬਿਕਰਮ ਮਜੀਠੀਆ ਨੂੰ ਪੁੱਛਗਿੱਛ ਦੇ ਲਈ ਫੇਰ ਤੋਂ ਸੱਦਾ ਭੇਜ ਦਿੱਤਾ ਹੈ। ਤੀਹ ਦਸੰਬਰ ਨੂੰ ਦੋ ਵਾਰ ਪਹਿਲਾਂ ਵੀ ਪੁੱਛ ਪੜਤਾਲ ਹੈ ਜਿਹੜੀ ਬਿਕਰਮ ਮਜੀਠੀਆ ਤੋਂ ਕੀਤੀ ਜਾ ਚੁੱਕੀ ਹੈ। ਤੋਂ ਦੱਸ ਦਈਏ ਕਿ ਮੁਖਵਿੰਦਰ ਸਿੰਘ ਛੀਨਾ ਜੋ ਕਿ ਹੁਣ ਸੇਵਾ ਮੁਕਤ ਹੋ ਚੁੱਕੇ ਨੇ ਤੇ ਉਸ ਤੋਂ ਬਾਅਦ ਨਵੀਂ ਸਿੱਟ ਹੈ ਜਿਹੜੀ ਬਣਾ ਦਿੱਤੀ ਗਈ ਸੀ ਤੇ ਉਸ ਤੋਂ ਬਾਅਦ ਹੁਣ ਇਹ ਪੇਸ਼ੀ ਹੈ ਜਿਹੜੀ ਅਹਿਮ ਮੰਨੀ ਜਾ ਰਹੀ ਹੈ, ਕਿਉਂਕਿ ਵੱਡੇ ਸਵਾਲ ਨੇ ਜਿਹੜੇ ਨਵੀਂ ਸਿੱਟ ਬਿਕਰਮ ਮਜੀਠੀਆ ਤੋਂ ਕਰ ਸਕਦੀ ਹੈ। ਸੋ ਇਸ ਵੇਲੇ ਦੀ ਅਹਿਮ ਤੇ ਵੱਡੀ ਜਾਣਕਾਰੀ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਐਨ ਡੀ ਪੀ ਐਸ ਐਕਟ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਦੀ ਪੇਸ਼ੀ ਹੈ ਜਿਹੜੀ ਹੋਣ ਜਾ ਰਹੀ ਹੈ। ਸੋਲਾਂ ਜਨਵਰੀ ਯਾਨੀ ਕਿ ਅੱਜ ਉਹਨਾਂ ਨੂੰ ਸੰਮਨ ਨੇ ਜਿਹੜੇ ਭੇਜੇ ਗਏ ਸਨ ਤੇ ਅੱਜ ਉਹਨਾਂ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਸਨ। ਸੋ ਪਟਿਆਲਾ ਦੇ ਵਿੱਚ ਇਹ ਪੇਸ਼ੀ ਹੈ ਜਿਹੜੀ ਹੋਵੇਗੀ। ਉੱਥੇ ਹੀ ਦੋ ਵਾਰ ਪਹਿਲਾਂ ਵੀ ਬਿਕਰਮ ਮਜੀਠੀਆ ਤੋਂ ਪੁੱਛਗਿੱਛ ਹੈ ਜਿਹੜੀ ਕੀਤੀ ਜਾ ਚੁੱਕੀ ਹੈ। ਬਹੁ ਕਰੋੜੀ ਡਰੱਗ ਰੈਕਟ ਦਾ ਇਹ ਮਾਮਲਾ ਹੈ, ਜਿਸ ਦੇ ਵਿੱਚ ਲਗਾਤਾਰ ਬਿਕਰਮ ਮਜੀਠੀਆ ਤੋਂ ਸਵਾਲ ਜਵਾਬ ਨੇ ਜਿਹੜੇ ਕੀਤੇ ਜਾ ਰਹੇ ਨੇ। ਸੋ ਇਸ ਖਬਰ ਦੇ ਉੱਤੇ ਹੋਰ ਜਾਣਕਾਰੀ ਹਾਸਲ ਕਰਨ ਦੇ ਲਈ ਮੇਰੇ ਸਹਿਯੋਗੀ ਅਵਨਾਸ਼ ਸਾਡੇ ਨਾਲ ਪਟਿਆਲਾ ਤੋਂ ਜੁੜ ਚੁੱਕੇ ਨੇ। ਅਵਨਾਸ਼, ਕੀ ਕੁਝ ਜਾਣਕਾਰੀ ਅੱਜ ਸਵਾਰ ਫਿਰ ਤੋਂ ਇੱਕ ਵਾਰੀ ਹੈ ਜਿਹੜੀ ਪੁੱਛਗਿੱਛ ਮਜੀਠੀਆ ਤੋਂ ਹੋਣ ਜਾ ਰਹੀ ਹੈ?
ਗੱਲ ਕਰੀਏ ਤਾਂ ਇੱਥੇ ਕਿਤੇ ਨਾ ਕਿਤੇ ਅੱਜ ਵਿਕਰਮਜੀਤ ਸਿੰਘ ਮਜੀਠੀਆ ਜਿਹੜਾ ਹੈ ਪਟਿਆਲਾ ਦੇ ਪੁਲਿਸ ਲਾਈਨ ਵਿਖੇ ਜਿਹੜੇ ਪਹੁੰਚ ਕੇ ਪ੍ਰੈਸ ਵਾਰਤਾ ਕਰਨਗੇ। ਗਿਆਰਾਂ ਵਜੇ ਦਾ ਟਾਈਮ ਜਿਹੜਾ ਮੀਡੀਆ ਨੂੰ ਜਿਹੜਾ ਦਿੱਤਾ ਗਿਆ, ਤਾਂ ਦੇਖਣਾ ਹੋਏਗਾ ਕਿ ਗਿਆਰਾਂ ਵਜੇ ਮੀਡੀਆ ਦੇ ਸਾਹਮਣੇ ਜਿਹੜੇ ਵਿਕਰਮਜੀਤ ਸਿੰਘ ਮਜੀਠੀਆ ਕੀ ਕੁਝ ਗੱਲਾਂ ਰੱਖਦੇ ਆ, ਕਿਉਂਕਿ ਪਿਛਲੇ ਮਹੀਨੇ ਅਸੀਂ ਦੇਖਿਆ ਕਿ ਲਗਾਤਾਰ ਵਿਕਰਮ ਮਜੀਠੀਆ ਦੀ ਜਿਹੜੀ ਸਿੱਟ ਦੇ ਸਾਹਮਣੇ ਪੇਸ਼ੀਆਂ ਤੇ ਪੇਸ਼ੀਆਂ ਪੈ ਰਹੀ ਸੀ, ਸਮਨਿੰਗ ਜਾਰੀ ਹੋ ਰਹੀ ਸੀ। ਤਾਂ ਹੁਣ ਜਿਹੜੀ ਹੈ ਇੱਕ ਵਾਰ ਅਨੁਮਾਨ ਲਾਇਆ ਜਾ ਰਿਹਾ ਸੀ ਵੀ ਸਿੱਟ ਜਿਹੜੀ ਨਵੀਂ ਬਣੀ ਹੈ ਉਹਦੇ ਵੱਲੋਂ ਜਿਹੜਾ ਸਮਨਿੰਗ ਹੋਣੀ ਹੈ, ਤੇ ਦੇਖਣਾ ਹੋਵੇਗਾ ਵਿਕਰਮਜੀਤ ਸਿੰਘ ਮਜੀਠੀਆ ਜਿਹੜੇ ਗਿਆਰਾਂ ਵਜੇ ਪ੍ਰੈਸ ਵਾਰਤਾ ਕਰਕੇ ਕੀ ਕੁਝ ਖੁਲਾਸੇ ਕਰਦੇ ਜਾਂ ਕੀ ਆਪਣੇ ਪੱਖ ਦੀ ਗੱਲ ਰੱਖਦੇ ਨੇ। ਜੀ ਰਿੰਦਰ।
ਅਵਨਾਸ਼, ਜਿਵੇਂ ਤੁਸੀਂ ਦੱਸਿਆ ਵੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕੀ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਪੇਸ਼ੀ ਹੋਵੇਗੀ ਜਾਂ ਫਿਰ ਪੇਸ਼ੀ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਕੀਤੀ ਜਾਊਗੀ?
ਦੇਖੋ ਤਜਿੰਦਰ, ਜਿਹੜਾ ਸਾਫ਼ ਤੌਰ ਤੇ ਜਿਹੜਾ ਮੀਡੀਆ ਨੂੰ ਮੈਸੇਜ ਹੈਗਾ, ਉਹ ਗਿਆਰਾਂ ਵਜੇ ਦਾ ਜਿਹੜਾ ਮੈਸੇਜ ਲੱਗਿਆ ਗਿਆ, ਪਟਿਆਲਾ ਦੇ ਪੁਲਿਸ ਲਾਈਨ ਵਿਖੇ ਜਿਹੜਾ ਹੈ ਪਹੁੰਚ ਰਹੇ ਆ ਤੇ ਪ੍ਰੈਸ ਵਾਰਤਾ ਕਰਨਗੇ। ਤਾਂ ਪ੍ਰੈਸ ਵਾਰਤਾ ਜਿਹੜੀ ਦੇਖਣੀ ਹੋਏਗੀ ਕਿ ਉਹ ਪਹਿਲਾਂ ਪੁਲਿਸ ਲਾਈਨ ਪਹੁੰਚ ਕੇ ਜਿਹੜਾ ਹੈ ਪਹਿਲਾਂ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕਰਦੇ ਆ ਜਾਂ ਪੇਸ਼ੀ ਹੁੰਦੀ ਹੈ, ਜਾਂ ਉਸ ਤੋਂ ਬਾਅਦ ਪ੍ਰੈਸ ਵਾਰਤਾ ਕਰਦੇ ਜਾਂ ਪਹਿਲਾਂ ਪ੍ਰੈਸ ਵਾਰਤਾ ਕਰਦੇ ਆ। ਲੇਕਿਨ ਕਿਤੇ ਨਾ ਕਿਤੇ ਸਾਫ਼ ਤੌਰ ਤੇ ਜਿਹੜਾ ਗਿਆਰਾਂ ਵਜੇ ਦਾ ਜਿਹੜਾ ਟਾਈਮ ਹੈ ਬਿਕਰਮ ਮਜੀਠੀਆ ਵੱਲੋਂ ਮੀਡੀਆ ਨੂੰ ਦਿੱਤਾ ਗਿਆ ਹੈ ਜੀ।
ਅਵਿਨਾਸ਼, ਪੁਲਿਸ ਲਾਈਨ ਦਾ ਕਿਉਂ ਚੁਣਿਆ ਗਿਆ? ਕਿਉਂਕਿ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤੇ ਪੁਲਿਸ ਲਾਈਨ ਦੇ ਵਿੱਚ ਕੀ ਮਕਸਦ ਹੋ ਸਕਦਾ ਬਿਕਰਮ ਮਜੀਠੀਆ? ਆਖਰ ਪੁਲਿਸ ਲਾਈਨ ਦੇ ਵਿੱਚ ਕਾਨਫਰੰਸ ਹਾਲ ਉਹਨਾਂ ਨੇ ਬੁੱਕ ਕੀਤਾ ਗਿਆ ਜਾਂ ਉਹਨਾਂ ਨੂੰ ਬੁੱਕ ਕਰਵਾ ਕੇ ਦਿੱਤਾ ਗਿਆ, ਕੀ ਕੁਝ ਜਾਣਕਾਰੀ ਹੈ ਇਹ?
ਦੇਖੋ, ਜਿਹੜਾ ਸਾਫ਼ ਤੌਰ ਤੇ ਜਿਹੜਾ ਮੀਡੀਆ ਨੂੰ ਮੈਸੇਜ ਲੱਗਿਆ, ਪਟਿਆਲਾ ਪੁਲਿਸ ਲਾਈਨ ਵਿਖੇ ਵਿਕਰਮਜੀਤ ਸਿੰਘ ਮਜੀਠੀਆ ਸਾਢੇ ਦਸ ਵਜੇ ਪਹੁੰਚ ਰਹੇ ਆ, ਤੇ ਕਿਤੇ ਨਾ ਕਿਤੇ ਹੁਣ ਦੇਖਣਾ ਹੈਗਾ ਵਿਕਰਮਜੀਤ ਸਿੰਘ ਮਜੀਠੀਆ ਪਟਿਆਲਾ ਪੁਲਿਸ ਲਾਈਨ ਦੇ ਅੰਦਰ ਜਾਂਦੇ ਆ, ਕਿਉਂਕਿ ਸਾਰੇ ਹੀ ਪੁਲਿਸ ਅਧਿਕਾਰੀ ਪੁਲਿਸ ਲਾਈਨ ਦੇ ਅੰਦਰ ਹੁੰਦੇ ਆ, ਤੇ ਕਿਤੇ ਨਾ ਕਿਤੇ ਦੇਖਣ ਯੋਗ ਹੋਏਗੀ ਗੱਲ ਕਿ ਵਿਕਰਮ ਮਜੀਠੀਆ ਕਿਹੜੇ ਮਨਸੂਬਿਆਂ ਨਾਲ ਇੱਥੇ ਪਹੁੰਚ ਰਹੇ ਆ ਤੇ ਕੀ ਕੁਝ ਆਪਣੀ ਜਿਹੜੀ ਗੱਲਬਾਤ ਹੈ ਮੀਡੀਆ ਅੱਗੇ ਰੱਖਦੇ ਜਾਂ ਪੁਲਿਸ ਅੱਗੇ ਕੀ ਕੁਝ ਗੱਲਬਾਤ ਕਰਨ ਲਈ ਜਾ ਰਹੇ ਆ। ਸਾਫ਼ ਤੌਰ ਤੇ ਸਾਢੇ ਦਸ ਵਜੇ ਜਿਹੜੀ ਨਿਗਾਹਾਂ ਉਹ ਵਿਕਰਮਜੀਤ ਸਿੰਘ ਵਿਕਰਮਜੀਤ ਸਿੰਘ ਮਜੀਠੀਆ ਦੇ ਉੱਪਰ ਰਹਿਣਗੇ, ਕਿਉਂਕਿ ਸਾਢੇ ਦਸ ਵਜੇ ਪਹੁੰਚ ਕੇ ਵਿਕਰਮ ਮਜੀਠੀਆ ਜਿਹੜੇ ਪੁਲਿਸ ਲਾਈਨ ਕਿਉਂ ਚੁਣਿਆ ਗਿਆ, ਇਹਦੇ ਬਾਰੇ ਵੀ ਜਿਹੜੀ ਜਾਣਕਾਰੀ ਹੈ ਵਿਕਰਮਜੀਤ ਸਿੰਘ ਮਜੀਠੀਆ ਹੀ ਦੇ ਸਕਦਾ ਹੈ ਜੀ।
ਅਵਿਨਾਸ਼, ਪ੍ਰੈਸ ਕਾਨਫਰੰਸ ਤੋਂ ਪਰੇ ਹਟ ਕੇ ਆਪਾਂ ਇੱਕ ਹੋਰ ਸਵਾਲ ਕਰ ਲੈਂਦੇ ਹਾਂ ਕਿ ਨਵੀਂ ਸਿੱਟ ਬਣਾ ਦਿੱਤੀ ਗਈ ਸੀਗੀ, ਮੁਖਵਿੰਦਰ ਸਿੰਘ ਸੀਨਾ ਨੇ ਜਿਹੜੇ ਉਹ ਸੇਵਾ ਮੁਕਤ ਹੋ ਗਏ ਤੇ ਹੁਣ ਨਵੀਂ ਸਿੱਟ ਹੈ ਜਿਹੜੀ, ਉਹ ਕਿਵੇਂ ਦੇ ਸਵਾਲ ਨੇ ਜਿਹੜੇ ਮਜੀਠੀਆ ਤੋਂ ਪੁੱਛ ਕਰ ਪੁੱਛਗਿੱਛ ਕਰ ਸਕਦੀ ਹੈ?
ਦੇਖੋ ਤਜਿੰਦਰ, ਇੱਥੇ ਦੇਖਣ ਯੋਗ ਹੋਏਗਾ ਕਿ ਜਿਹੜੀ ਨਵੀਂ ਸਿੱਟ ਬਣਾਈ ਗਈ ਹੈ ਉਹਦੇ ਵੱਲੋਂ ਸਮਨਿੰਗ ਜਾਰੀ ਹੋਈ ਹੈ ਤੇ ਕੀ ਕੁਝ ਵਿਕਰਮਜੀਤ ਸਿੰਘ ਮਜੀਠੀਆ ਗੱਲ ਰੱਖਦੇ ਜਾਂ ਸਮਨਿੰਗ ਹਾਲੇ ਹੋਈ ਨਹੀਂ, ਜਾਂ ਕਿਹੜੇ ਮਨਸੂਬਿਆਂ ਨਾਲ ਵਿਕਰਮਜੀਤ ਸਿੰਘ ਮਜੀਠੀਆ ਜਿਹੜਾ ਪੁਲਿਸ ਲਾਈਨ ਨੂੰ ਹੀ ਚੁਣਿਆ ਗਿਆ ਤੇ ਉੱਥੇ ਪਹੁੰਚ ਰਹੇ, ਤੇ ਦੇਖਣ ਯੋਗ ਇਹ ਵੀ ਹੋਏਗਾ ਕਿ ਵਿਕਰਮਜੀਤ ਸਿੰਘ ਮਜੀਠੀਆ ਪੁਲਿਸ ਲਾਈਨ ਪਹੁੰਚ ਕੇ ਕੀ ਕੁਝ ਜਿਹੜੀ ਗੱਲਬਾਤ ਹੈ ਮੀਡੀਆ ਦੇ ਅੱਗੇ ਸਾਹਮਣੇ ਰੱਖਦੇ ਆ ਜਾਂ ਕਿਹੜੇ ਕਿਹੜੇ ਅਧਿਕਾਰੀਆਂ ਨੂੰ ਮਿਲਣ ਲਈ ਉਹ ਪੁਲਿਸ ਲਾਈਨ ਪਹੁੰਚ ਰਹੇ, ਕਿਉਂਕਿ ਪੁਲਿਸ ਲਾਈਨ ਦੇ ਵਿੱਚ ਆਲਾ ਅਧਿਕਾਰੀ ਬੈਠੇ ਹੁੰਦੇ ਆ। ਤੇ ਜ਼ਿਕਰਯੋਗ ਹੈ ਵੀ ਉਹੀ ਜਗ੍ਹਾ ਕਿਉਂ ਚੁਣੀ ਗਈ ਸੀ, ਕਿਉਂਕਿ ਪਿਛਲੀ ਵਾਰ ਅਸੀਂ ਦੇਖਿਆ ਸੀ ਕਿ ਸਿੱਟ ਜਿਹੜਾ ਆਫਿਸ ਹੈ, ਸਿੱਟ ਦਾ ਜਿਹੜਾ ਦਫ਼ਤਰ ਬਣਾਇਆ ਗਿਆ ਆਈਜੀ ਰੇਂਜ ਦੇ ਦਫ਼ਤਰ ਦੇ ਵਿੱਚ ਹੈ, ਤੇ ਕਿਤੇ ਨਾ ਕਿਤੇ ਪੁਲਿਸ ਲਾਈਨ ਜਿਹੜੀ ਵੱਖਰੀ ਥਾਂ ਜਿੱਥੇ ਕਿ ਪੁਲਿਸ ਦੇ ਆਲਾ ਅਧਿਕਾਰੀ ਹੈ ਤੇ ਛੋਟੇ ਤੋਂ ਲੈ ਕੇ ਲਾਈਨ ਵਿਖੇ ਹੁੰਦਾ। ਹੁਣ ਦੇਖਣ ਯੋਗ ਹੈ ਕਿ ਪੁਲਿਸ ਲਾਈਨ ਹੀ ਕਿਉਂ ਵਿਕਰਮਜੀਤ ਸਿੰਘ ਮਜੀਠੀਆ ਨੇ ਚੁਣਿਆ ਜੀ।
ਸੋ ਜਾਣਕਾਰੀ ਦੇਣ ਦੇ ਲਈ ਅਵਿਨਾਸ਼ ਤੁਹਾਡਾ ਬਹੁਤ ਬਹੁਤ ਧੰਨਵਾਦ।